ਕਿਉਂਕਿ ਦੁਰਮਤ ਦੀ ਦੁਰਗੰਧ ਹੈ। ਜਦੋਂ ਬੋਲਣਗੇ, ਜਬ ਬੋਲੇ ਤਬ ਫੀਕੇ, ਜਦੋਂ ਬੋਲਣਗੇ ਪੁੱਠਾ ਹੀ ਬੋਲਣਗੇ ਉਹ। ਬਿਨ ਸਿਮਰਨ ਦਿਨ ਰੈਨ ਬਿਰਥਾ ਬਿਹਾਏ, ਸਿਮਰਨ ਤੋਂ ਬਿਨਾਂ ਰਾਤ ਦਿਨ ਬਿਰਥਾ ਹੀ ਚਲਿਆ ਜਾਂਦਾ ਹੈ। ਚੌਵੀ ਘੰਟੇ ਬੇਅਰਥ ਹੀ ਜਾ ਰਹੇ ਨੇ। ਮਹਾਰਾਜ ਤਾਂ ਬਹੁਤ ਬੁਰਾ ਮਨਾਉਂਦੇ ਨੇ ਜੇ ਕੋਈ ਇਨਸਾਨ ਚੌਵੀ ਘੰਟੇ ਬੇਅਰਥ ਹੀ ਕੱਢ ਦਿੱਤੇ, ਸਤਸੰਗ ਨਾ ਕੀਤਾ, ਨਾਮ ਨਾ ਜਪਿਆ, ਬੇਅਰਥ। ਲੱਗੇ ਦੀਵਾਨ ਮੂਲ ਨਹਿ ਜਾਵੈ। ਮਹਾਰਾਜ ਕਹਿੰਦੇ ਜੇ ਦੀਵਾਨ ਲੱਗਿਆ ਹੋਵੇ ਤੇ ਸਿੱਖ ਨਾ ਜਾਵੇ ਉਹਦੇ ਵਿੱਚ, ਸੋ ਸਿੱਖ ਮੋਹਿ ਮੂਲ ਨਾ ਪਾਵੈ। ਉਹ ਨਹੀਂ ਮੈਨੂੰ ਚੰਗਾ ਲੱਗਦਾ। ਦੀਵਾਨ ਲੱਗੇ ਤਾਂ ਫਿਰ ਜਾਣਾ ਨਾ, ਸੰਗਤ ਵਿੱਚ ਨਾ ਜਾਣਾ। ਤਾਂ ਮਹਾਰਾਜ ਨੇ ਆਪਾਂ ਨੂੰ ਰਹਿਤ ਮਰਿਆਦਾ 'ਚ ਬਹੁਤ ਕੁਝ ਦੱਸਿਆ ਹੈ। ਮੇਘ ਬਿਨਾਂ ਜਿਉਂ ਖੇਤੀ ਜਾਏ, ਜਿਵੇਂ ਬਰਸਾਤ ਤੋਂ ਬਿਨਾਂ ਖੇਤੀ ਖਤਮ ਹੋ ਜਾਂਦੀ ਹੈ, ਨਾਮ ਤੋਂ ਬਿਨਾਂ ਜੀਵ ਖਤਮ ਹੈ। ਨਾਮ ਹੀ ਜਲ ਹੈ ਆਪਣੇ ਵਾਸਤੇ। ਗੋਬਿੰਦ ਭਜਨ ਬਿਨ ਬਿਰਥੇ ਸਭ ਕਾਮ। ਕਹਿੰਦੇ ਆਓ ਜਾਣ ਲਓ, ਪਰਮੇਸ਼ਰ ਦੇ ਭਜਨ ਤੋਂ ਬਿਨਾਂ ਜਿਹੜੇ ਕੰਮ ਕਰਨੇ ਨੇ ਸਾਰੇ ਹੀ ਬੇਅਰਥ ਨੇ। ਮਹਾਰਾਜ ਕੰਮ ਛੱਡ ਦਈਏ? ਕਹਿੰਦੇ ਮੈਂ ਕਦੋਂ ਕਿਹਾ ਤੁਹਾਨੂੰ ਕੰਮ ਛੱਡਣ ਨੂੰ? ਮੈਂ ਤਾਂ ਇਹ ਕਿਹਾ ਵੀ ਭਜਨ ਕਰੋ, ਨਾਲ ਕੰਮ ਵੀ ਕਰੀ ਜਾਓ। ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਮੈਂ ਇਹ ਨਹੀਂ ਕਿਹਾ ਕਿ ਕੰਮ ਛੱਡੋ, ਮੈਂ ਤਾਂ ਇਹ ਕਿਹਾ ਜਿਹੜਾ ਚੌਵੀ ਘੰਟੇ ਤੂੰ ਕੰਮਾਂ ਵਿੱਚ ਹੀ ਉਲਝਿਆ ਹੋਇਆ, ਕਦੇ ਪਾਠ ਤਾਂ ਕਰ ਲਿਆ ਕਰ। ਜੇ ਤੂੰ ਥੋੜਾ ਥੋੜਾ ਪਾਠ ਕਰ ਲੈ ਸਵੇਰੇ ਸ਼ਾਮ, ਤਾਂ ਇਉਂ ਤੇਰਾ ਦਿਨ ਸਫਲਾ ਹੋ ਜਾਏਗਾ ਜਿਵੇਂ ਇੱਕ ਵੱਡਾ ਸਾਰਾ ਲੋਹੇ ਦਾ ਕੜਾਹਾ, ਉਹਨੂੰ ਸਾਰੇ ਨੂੰ ਤਾਂ ਨਹੀਂ ਚੁੱਕਣਾ ਪੈਂਦਾ ਫੜ ਕੇ, ਸਿਰਫ ਉਹਨੂੰ ਸਾਈਡਾਂ ਤੇ ਦੋ ਕੁੰਡੇ ਲੱਗੇ ਹੁੰਦੇ ਨੇ। ਲੈ ਵੀ ਫੜੀ ਇੱਕ ਪਾਸੇ ਕੁੰਡਾ, ਇੱਕ ਬੰਦੇ ਨੂੰ ਉਹ ਕੁੰਡਾ ਫੜਾਇਆ, ਇੱਕ ਉਹਨੇ ਫੜਿਆ, ਏਡਾ ਵੱਡਾ ਕੜਾਹਾ ਚੁੱਕ ਲਿਆ ਉਹਨਾਂ ਨੇ, ਭਰਿਆ ਭਰਾਇਆ। ਇਹ ਸਵੇਰ ਦਾ ਨਿਤਨੇਮ ਤੇ ਸ਼ਾਮ ਦਾ ਨਿਤਨੇਮ ਤਾਂ ਕੁੰਡਿਆਂ ਦਾ ਹੀ ਕੰਮ ਕਰਦਾ। ਸਵੇਰੇ ਨਿਤਨੇਮ ਕਰ ਲਿਆ, ਸ਼ਾਮ ਨੂੰ ਕਰ ਲਿਆ, ਦਿਨ ਵੇਲੇ ਵਾਹਿਗੁਰੂ ਵਾਹਿਗੁਰੂ, ਰਾਤ ਨੂੰ ਵਾਹਿਗੁਰੂ ਵਾਹਿਗੁਰੂ, ਤਾਂ ਤੇਰਾ ਰਾਤ ਦਿਨ ਸਫਲਾ ਹੋ ਗਿਆ। ਸ੍ਰੀ ਸੁਖਮਨੀ ਸਾਹਿਬ ਦਾ ਪਾਠ ਇਹੀ ਕੰਮ ਕਰਦਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਨਾਮ ਤੋਂ ਬਿਨਾਂ ਬੇਅਰਥ ਜਾ ਰਿਹਾ ਹੈ। ਗੋਬਿੰਦ ਭਜਨ ਬਿਨ ਬਿਰਥੇ ਸਭ ਕਾਮ, ਜਿਉ ਕਿਰਪਨ ਕੇ ਨਿਰਾਰਥ ਦਾਮ। ਜਿਵੇਂ ਸੂਮ ਬੰਦੇ ਨੇ ਪੈਸਾ ਜੋੜਿਆ ਜੋੜਿਆ ਜੋੜਿਆ, ਅੰਤ ਨੂੰ ਮਰ ਗਿਆ, ਬਾਅਦ ਵਿੱਚ ਬੜੇ ਪੈਸੇ ਨਿਕਲੇ ਉਹਦੇ ਕੋਲੋਂ, ਉਹਦੇ ਜਿਵੇਂ ਨਿਰਾਰਥ ਗਏ, ਐਵੇਂ ਤੇਰੇ ਵੀ ਸਵਾਸ ਬੇਅਰਥ ਹੀ ਚਲੇ ਗਏ। ਇੰਨਾ ਕਮਾ ਕੇ ਹੰਢਾ ਕੇ ਬੇਅਰਥ ਹੀ ਵਿਚਾਰਾ ਮਰ ਗਿਆ ਦੁਨੀਆ। ਸਾਕਤ ਬਪਰਾ ਮਰ ਗਿਆ, ਕੋਈ ਨ ਲਹਿ ਨਾਉ। ਇੱਕ ਹੋਰ ਵੀ ਕਹਿੰਦੇ ਨੇ ਕਬੀਰ, ਸੰਤ ਮੂਏ ਕਿਆ ਰੋਈਐ ਜੋ ਆਪਣੇ ਗ੍ਰਹਿ ਜਾਏ, ਰੋਵੋ ਸਾਕਤ ਬਾਪਰੇ ਜੋ ਹਾਟੈ ਹਾਟ ਬਿਕਾਇਓ। ਇਹਨਾਂ ਨੂੰ ਰੋਵੋ ਜਿਹੜੇ ਪੈਸੇ ਜੋੜੀ ਜਾਂਦੇ ਬੈਠੇ, ਉਹ ਜਿਹੜੇ ਕਹਿੰਦੇ ਮੇਰੇ ਕੋਲ ਇੰਨੀਆਂ ਚੀਜ਼ਾਂ ਹੋ ਗਈਆਂ, ਰੋਵੋ ਇਹਨਾਂ ਦੀ ਜਾਨ ਨੂੰ, ਕਿਉਂਕਿ ਇਹਨਾਂ ਨੇ ਕੋਈ ਚੱਜ ਦਾ ਕੰਮ ਨਹੀਂ ਕੀਤਾ ਹੈ। ਧੰਨ ਧੰਨ ਤੇ ਜਨ ਜੇ ਘਟ ਬਸਿਓ ਹਰ ਨਾਉ। ਉਹ ਰੱਬ ਦੇ ਪਿਆਰੇ ਧੰਨ ਨੇ, ਧੰਨ ਨੇ, ਸ਼ਾਬਾਸ਼ ਹੈ ਉਹਨਾਂ ਨੂੰ, ਸ਼ਾਬਾਸ਼ ਹੈ ਜਿਨ੍ਹਾਂ ਦੇ ਹਿਰਦੇ 'ਚ ਨਾਮ ਦਾ ਵਾਸਾ ਹੋ ਗਿਆ।
ਨਾਨਕ ਤਾ ਕੈ ਬਲ ਬਲ ਜਾਉ। ਮਹਾਰਾਜ ਕਹਿੰਦੇ ਮੈਂ ਬਲਿਹਾਰ ਬਲਿਹਾਰ ਜਾਵਾਂ, ਹਉ ਕੁਰਬਾਨੈ ਜਾਉ ਮਿਹਰਬਾਨਾ, ਹਉ ਕੁਰਬਾਨੈ ਜਾਉ, ਹਉ ਕੁਰਬਾਨੈ ਜਾਉ ਤਿਨਾ ਕੈ ਲੈਣ ਜੋ ਤੇਰਾ ਨਾਉ, ਲੈਣ ਜੋ ਤੇਰਾ ਨਾਉ ਤਿਨਾ ਕੈ ਹਉ ਸਦ ਕੁਰਬਾਨੈ ਜਾਉ। ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸ੍ਰੀ ਮੁਖ ਵਾਕ ਵਿੱਚ ਬਖਸ਼ਿਸ਼ ਕੀਤਾ ਹੈ। ਸੋ ਮਹਾਰਾਜ ਗੁਰੂ ਅਰਜਨ ਦੇਵ ਜੀ ਦੀ ਕਿਰਪਾ ਦਾ ਸਦਕਾ ਦੋ ਸੌ ਉਣੱਤਰ ਅੰਗ ਤੇ ਪੰਜਵੀਂ ਅਸ਼ਟਪਦੀ ਦੇ ਵਿੱਚ ਕੱਲ੍ਹ ਆਪਾਂ ਛੇ ਪੌੜੀਆਂ ਤੱਕ ਸ਼ਰਵਣ ਕੀਤਾ ਸੀ। ਹੁਣ ਅੱਗੇ ਸੱਤਵੀਂ ਪੌੜੀ ਵਿੱਚ ਮਹਾਰਾਜ ਬਖਸ਼ਿਸ਼ ਕਰ ਰਹੇ ਨੇ। ਸੋ ਇਸ ਦਾ ਜੋ ਸ਼ਲੋਕ ਹੈ ਪੰਜਵੀਂ ਅਸ਼ਟਪਦੀ, ਸੋ ਮਹਾਰਾਜ ਬਖਸ਼ਿਸ਼ ਕਰਦੇ ਨੇ ਕਿ ਇਹਦੇ ਸ਼ਲੋਕ ਦੇ ਵਿੱਚ ਹੀ ਸਾਰਾ ਸਿਧਾਂਤ ਅਸੀਂ ਰੱਖਿਆ ਹੋਇਆ। ਸ਼ਲੋਕ ਦੇਨ ਹਾਰ ਪ੍ਰਭ ਛੋੜ ਕੈ ਲਾਗਹਿ ਆਨ ਸੁਆਇ, ਨਾਨਕ ਕਹੋ ਨਾ ਸੀਝਈ ਬਿਨ ਨਾਵੈ ਪਤ ਜਾਏ। ਰਹਿਤ ਅਵਰ ਕਛ ਅਵਰ ਕਮਾਵਤ। ਰਹਿਤ ਜਿਹੜੀ ਹੈ ਉਹ ਕੁਝ ਹੋਰ ਹੈ ਤੇ ਕਰਨ ਵਾਲੇ ਜਿਹੜੇ ਕਰਮ ਨੇ ਉਹ ਕੁਝ ਹੋਰ ਨੇ। ਬਾਹਰਲਾ ਦਿਖਾਵਾ ਹੋਰ ਹੈ ਤੇ ਅੰਦਰੋਂ ਕੁਝ ਹੋਰ ਕਰਮ ਕਰ ਰਿਹਾ ਹੈ। ਮਨ ਨਹੀਂ ਪ੍ਰੀਤ ਮੁਖੋਂ ਗੰਢ ਲਾਵਤ। ਮੁਖੋਂ ਮੂੰਹੋਂ ਬੋਲ ਕੇ ਗੰਢ ਲਾਉਣਾ, ਪ੍ਰੇਮ ਲਾਉਣਾ, ਪਿਆਰ ਵਾਲੇ ਮਿੱਠੇ ਮਿੱਠੇ ਬਚਨ ਬੋਲਦਾ ਹੈ। ਮਨ ਨਹੀਂ ਪ੍ਰੀਤ, ਮਨ ਦੇ ਅੰਦਰ ਪ੍ਰੇਮ ਤਾਂ ਹੈ ਨਹੀਂ, ਤੇ ਉੱਤੋਂ ਉੱਤੋਂ ਮਿੱਠੀਆਂ ਮਿੱਠੀਆਂ ਗੱਲਾਂ ਬੋਲਦਾ ਹੈ। ਇਹਦਾ ਕੀ ਲਾਭ ਹੋਵੇਗਾ?
ਮਨ ਦੇ ਅੰਦਰ ਜਦੋਂ ਤੱਕ ਪਿਆਰ ਨਹੀਂ ਹੈ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆ। ਇਸ ਕਰਕੇ ਮਹਾਰਾਜ ਕਹਿੰਦੇ ਨੇ ਮਨ ਦੇ ਅੰਦਰ ਪਹਿਲਾਂ ਪ੍ਰੇਮ ਪੈਦਾ ਕਰੋ, ਕਿਉਂਕਿ ਸੱਜਣ ਠੱਗ ਵਾਲੀ ਮਿਠਾਸ ਠੀਕ ਨਹੀਂ। ਮਨ ਦੇ ਅੰਦਰ ਪ੍ਰੇਮ ਰੱਖ ਕੇ ਫਿਰ ਪ੍ਰੀਤੀ ਲਾਓ ਪਰਮਾਤਮਾ ਨਾਲ, ਕਿਉਂਕਿ ਮਹਾਰਾਜ ਕਹਿੰਦੇ ਜਾਣਨ ਹਾਰ ਪ੍ਰਭੂ ਪ੍ਰਬੀਨ। ਉਹ ਜਿਹੜਾ ਦਿਲਾਂ ਦੇ ਜਾਣਨਹਾਰ ਵਾਹਿਗੁਰੂ ਨੇ, ਉਹ ਪ੍ਰਬੀਨ ਤੋਂ ਭਾਵ ਬਹੁਤ ਸਿਆਣੇ ਨੇ, ਅਤਿਅੰਤ ਹੀ ਸਿਆਣਪ ਹੈ ਵਾਹਿਗੁਰੂ ਵਿੱਚ। ਆਪਾਂ ਲੋਕਾਂ ਨੂੰ ਤਾਂ ਬਾਹਰ ਭੁਲੇਖਾ ਪਾ ਸਕਦੇ ਹਾਂ, ਪਰ ਪਰਮਾਤਮਾ ਨੂੰ ਧੋਖਾ ਨਹੀਂ ਦੇ ਸਕਦੇ। ਬਾਹਰ ਭੇਖ ਨਾ ਕਾਹੂ ਭੀਨ, ਬਾਹਰਲੇ ਭੇਖ ਬਣਾ ਕੇ ਕਿਤੇ ਪਰਮਾਤਮਾ ਭਿੱਜਦੇ ਨਹੀਂ ਹੈ, ਪ੍ਰਸੰਨ ਨਹੀਂ ਹੁੰਦੇ। ਬਾਹਰ ਜਿੰਨੇ ਮਰਜ਼ੀ ਕਹੇ ਜੇ ਵੀ ਕੱਪੜੇ ਪਾ ਲਓ, ਕੱਪੜਿਆਂ ਨਾਲ ਜੇ ਰੱਬ ਖੁਸ਼ ਹੁੰਦਾ ਹੋਵੇ ਫਿਰ ਸਾਰੀ ਦੁਨੀਆ ਕੱਪੜਿਆਂ ਨਾਲ ਹੀ ਖੁਸ਼ ਕਰ ਲੇ, ਭੇਖ ਬਣਾ ਕੇ, ਸੁਆਹ ਮਲ ਕੇ, ਕੋਈ ਨਹੁੰ ਵਧਾ ਕੇ, ਕੋਈ ਕਿਵੇਂ ਕੋਈ ਕਿਵੇਂ। ਅਵਰ ਉਪਦੇਸੈ ਆਪ ਨਾ ਕਰੈ, ਦੂਜਿਆਂ ਨੂੰ ਉਪਦੇਸ਼ ਕਰਦਾ ਹੈ, ਆਪ ਉਹੋ ਜਿਹੇ ਕਰਮ ਨਹੀਂ ਕਰਦਾ। ਦੂਸਰਿਆਂ ਨੂੰ ਬਹੁਤ ਧਾਰਮਿਕ ਸਿੱਖਿਆ ਦੇਣੀ ਤੇ ਆਪ ਉਹਨਾਂ ਵਿੱਚੋਂ ਇੱਕ ਵੀ ਕਰਮ ਨਾ ਕਰਨਾ। ਥੋੜਾ ਬਹੁਤ ਤਾਂ ਕਰਿਆ ਕਰ, ਜਦੋਂ ਦੂਜੇ ਨੂੰ ਕਹਿਣਾ ਤਾਂ ਆਪ ਪਹਿਲਾਂ ਨਿਗਾਹ ਮਾਰਨੀ ਆਪਣੇ ਅੰਦਰ ਕਿ ਮੈਂ ਕਿੰਨਾ ਕੁ ਕਰਦਾ। ਜੇ ਮੈਂ ਆਪ ਕਰਦਾ ਤਾਂ ਦੂਸਰਿਆਂ ਨੂੰ ਕਹਾਂ। ਜਿਵੇਂ ਮਹਾਤਮਾ ਦੇ ਕੋਲ ਮਾਤਾ ਗਈ ਆਪਣੇ ਬੱਚੇ ਨੂੰ ਲੈ ਕੇ, ਕਹਿੰਦੀ ਮਹਾਤਮਾ ਜੀ ਇਹਨੂੰ ਬੱਚੇ ਨੂੰ ਸਿੱਖਿਆ ਦਿਓ, ਰੋਜ਼ ਗੁੜ ਬਹੁਤ ਖਾਂਦਾ, ਇਹਨੂੰ ਤੁਸੀਂ ਆਖੋਗੇ ਤਾਂ ਇਹ ਮੰਨ ਜਾਏਗਾ, ਮੇਰਾ ਆਖਾ ਨਹੀਂ ਲੱਗਦਾ। ਕਹਿੰਦੇ ਕੱਲ੍ਹ ਨੂੰ ਲਿਆਉਣਾ ਬੱਚਾ ਇਹਨੂੰ। ਦੂਸਰੇ ਦਿਨ ਜਦੋਂ ਲੈ ਕੇ ਆਏ ਤਾਂ ਕਹਿੰਦੇ ਬੱਚਾ ਗੁੜ ਨਹੀਂ ਖਾਈਦਾ, ਇਹ ਬਹੁਤ ਨੁਕਸਾਨ ਕਰਦਾ। ਬੱਚੇ ਨੂੰ ਮਨਾ ਲਿਆ ਉਹਨਾਂ ਨੇ। ਹੁਣ ਮਾਤਾ ਆਖੇ ਵੀ ਤੁਸੀਂ ਕੱਲ੍ਹ ਕਹਿ ਦਿੰਦੇ, ਇੰਨਾ ਗੇੜਾ ਲਵਾਇਆ। ਮਹਾਤਮਾ ਕਹਿਣ ਲੱਗੇ ਕੱਲ੍ਹ ਉਦੋਂ ਮੈਂ ਰੋਟੀ ਖਾ ਕੇ ਗੁੜ ਖਾ ਕੇ ਹੀ ਹਟਿਆ ਸੀ, ਜਦ ਮੈਂ ਆਪ ਹੀ ਖਾਧਾ ਸੀ ਤਾਂ ਮੈਂ ਇਹਨੂੰ ਕੀ ਉਪਦੇਸ਼ ਕਰਦਾ। ਅੱਜ ਮੈਂ ਖਾਧਾ ਹੀ ਨਹੀਂ ਸਵੇਰ ਦਾ, ਕਿਉਂਕਿ ਮੈਨੂੰ ਪਤਾ ਮੈਂ ਉਪਦੇਸ਼ ਕਰਨਾ।
ਸੋ ਮਹਾਰਾਜ ਕਹਿੰਦੇ ਨੇ ਉਦੋਂ ਉਪਦੇਸ਼ ਕਰੋ ਜਦੋਂ ਤੁਸੀਂ ਆਪ ਚੰਗੇ ਹੋਵੋ, ਤਾਂ ਦੂਜੇ ਤੇ ਅਸਰ ਪੈਂਦਾ। ਨਹੀਂ ਤਾਂ ਦੂਸਰਾ ਬੰਦਾ ਕਹਿੰਦਾ ਆਪ ਤਾਂ ਪੁੱਠੇ ਕੰਮ ਕਰਦਾ ਫਿਰਦਾ। ਸਤਿਗੁਰੂ ਕਹਿੰਦੇ ਜਿਹੜਾ ਦੂਜਿਆਂ ਨੂੰ ਉਪਦੇਸ਼ ਕਰੇ, ਆਪ ਨਾ ਕਮਾਵੇ, ਆਵਤ ਜਾਵਤ ਜਨਮੈ ਮਰੈ। ਉਹ ਆਉਂਦਾ ਹੈ ਜੰਮ ਕੇ, ਜਾਂਦਾ ਹੈ ਮਰ ਕੇ, ਜੰਮਦਾ ਮਰਦਾ ਜੰਮਦਾ ਮਰਦਾ ਹੀ ਰਹਿੰਦਾ ਹੈ। ਜਿਸ ਕੈ ਅੰਤਰ ਬਸੈ ਨਿਰੰਕਾਰ। ਹੁਣ ਇਹ ਉਸ ਤੋਂ ਉਲਟ ਗੱਲ ਹੈ। ਪਹਿਲਾਂ ਤਾਂ ਮਹਾਰਾਜ ਨੇ ਕਿਹਾ ਕਿ ਜਿਹੜਾ ਆਪ ਨਹੀਂ ਕਰਦਾ ਦੂਜੇ ਨੂੰ ਉਪਦੇਸ਼ ਦਿੰਦਾ, ਉਹ ਜੰਮਦਾ ਮਰਦਾ ਰਹਿੰਦਾ। ਇਸ ਤੋਂ ਉਲਟ ਇਹ ਹੈ ਕਿ ਜਿਨ੍ਹਾਂ ਦੇ ਹਿਰਦੇ ਦੇ ਵਿੱਚ ਨਿਰੰਕਾਰ ਦਾ ਵਾਸਾ ਹੋ ਜਾਂਦਾ ਕਮਾਈ ਕਰਕੇ, ਜਿਸ ਕਾ ਅੰਤਰ ਬਸੈ ਨਿਰੰਕਾਰ, ਤਿਸ ਕੀ ਸੀਖ ਤਰੈ ਸੰਸਾਰ। ਉਹਦੀ ਸਿੱਖਿਆ ਲੈ ਕੇ ਸਾਰਾ ਸੰਸਾਰ ਤਰ ਜਾਂਦਾ। ਇਹਦਾ ਮਤਲਬ ਇਹ ਹੋਇਆ ਕਿ ਪਹਿਲਾਂ ਬੰਦਾ ਆਪ ਕਮਾਈ ਕਰੇ, ਆਪ ਭਗਤੀ ਕਰੇ, ਹਿਰਦੇ 'ਚ ਕੁਝ ਵਸਾਵੇ ਤਾਂ ਵੰਡੇ। ਮਹਾਰਾਜ ਨੇ ਇੰਨੇ ਯੁੱਗ ਤਪੱਸਿਆ ਕੀਤੀ ਇਸੇ ਕਰਕੇ। ਸੋ ਸਤਿਗੁਰੂ ਮਹਾਰਾਜ ਕਹਿੰਦੇ ਪਹਿਲਾਂ ਹਿਰਦੇ 'ਚ ਨਾਮ ਦਾ ਵਾਸਾ ਕਰੋ, ਆਪ ਕਮਾਈ ਕਰੋ, ਫਿਰ ਦੂਸਰਿਆਂ ਨੂੰ ਕਹੋ, ਫਿਰ ਉਹ ਮੰਨ ਜਾਣਗੇ। ਜੋ ਤੁਮ ਭਾਨੇ ਤਿਨ ਪ੍ਰਭ ਜਾਤਾ। ਜਿਹੜੇ ਤੁਹਾਨੂੰ ਭਾਨੇ ਤੋਂ ਭਾਵ ਭਾ ਗਏ ਨੇ, ਉਹਨਾਂ ਨੇ ਪ੍ਰਭੂ ਨੂੰ ਜਾਣਿਆ। ਵਾਹਿਗੁਰੂ ਨੂੰ ਜਿਹੜੇ ਭਾ ਜਾਂਦੇ ਨੇ ਉਹੀ ਵਾਹਿਗੁਰੂ ਨੂੰ ਜਾਣ ਸਕਦੇ ਨੇ, ਦੂਜੇ ਜਾਣ ਨਹੀਂ ਸਕਦੇ। ਉਹ ਜੀਵ ਧੰਨ ਨੇ ਜਿਹੜੇ ਵਾਹਿਗੁਰੂ ਨੂੰ ਭਾ ਗਏ ਨੇ। ਨਾਨਕ ਉਨ ਜਨ ਚਰਨ ਪਰਾਤਾ। ਜਿਹੜੇ ਤੈਨੂੰ ਭਾਏ ਨੇ, ਜਿਨ੍ਹਾਂ ਨੇ ਤੈਨੂੰ ਜਾਣਿਆ, ਗੁਰੂ ਨਾਨਕ ਦੇਵ ਜੀ ਸਿੱਖਿਆ ਦਿੰਦੇ ਨੇ ਕਿ ਮੈਂ ਤਾਂ ਉਹਨਾਂ ਜਨਾਂ ਦੇ ਚਰਨਾਂ 'ਚ ਪੈਂਦਾ, ਭਾਵ ਉਹਨਾਂ ਨੂੰ ਨਮਸਕਾਰ ਕਰਦਾ। ਜਿਨ੍ਹਾਂ ਨੂੰ ਵਾਹਿਗੁਰੂ ਮਿਲ ਗਏ ਨੇ, ਮੈਂ ਉਹਨਾਂ ਦੇ ਚਰਨਾਂ ਤੇ ਪੈਂਦਾ, ਉਹਨਾਂ ਨੂੰ ਨਮਸਕਾਰ ਕਰਦਾ ਕਿ ਤੁਹਾਨੂੰ ਵਾਹਿਗੁਰੂ ਦੀ ਕਿਰਪਾ ਹੋ ਗਈ ਹੈ, ਤੁਸੀਂ ਮੇਰੇ ਤੇ ਵੀ ਕਿਰਪਾ ਕਰੋ। ਕਰੋ ਬੇਨਤੀ ਪਾਰ ਬ੍ਰਹਮ ਸਭ ਜਾਣੈ। ਜੋ ਮੈਂ ਬੇਨਤੀਆਂ ਕਰਦਾ ਹਾਂ ਵਾਹਿਗੁਰੂ ਸਭ ਜਾਣਦਾ ਹੈ, ਉਹ ਕੋਈ ਭੁੱਲਿਆ ਨਹੀਂ ਹੋਇਆ। ਵਾਹਿਗੁਰੂ ਤਾਂ ਆਪਣੀ ਸਾਰੀਆਂ ਦਿਲ ਦੀਆਂ ਜਾਣਦੇ ਨੇ।
ਪਰ ਉਹਦੇ ਵਿੱਚ ਖਾਸੀਅਤ ਇਹ ਹੈ ਕਿ ਆਪਣਾ ਕੀਆ ਆਪਹਿ ਮਾਨੈ। ਆਪਣਾ ਜਿਹੜਾ ਕੀਤਾ ਹੋਇਆ ਪੈਦਾ ਹੈ ਜੀਵ, ਇਹਨੂੰ ਉਹ ਆਪ ਹੀ ਮਾਣ ਸਤਿਕਾਰ ਦਿੰਦਾ ਹੈ। ਆਪੈ ਮਾਨੈ, ਮਾਣ ਆਦਰ ਦੇਣਾ। ਆਪਣਾ ਕੀਤਾ ਹੋਇਆ ਉਹ ਆਪ ਹੀ ਮੰਨਦਾ ਹੈ, ਦੂਜੇ ਦੀ ਸਲਾਹ ਨਹੀਂ ਲੈਂਦਾ। ਆਪ ਹੈ ਆਪ ਆਪ ਕਰਤ ਨਿਬੇਰਾ। ਇਹ ਜੀਵ ਦੇ ਕਰਮਾਂ ਦਾ ਨਿਬੇੜਾ ਵੀ ਵਾਹਿਗੁਰੂ ਆਪ ਹੀ ਕਰਦਾ ਹੈ। ਜੇ ਕੋਈ ਕਹੇ ਕਿ ਮੈਂ ਆਪਣੇ ਕਰਮਾਂ ਦਾ ਨਿਬੇੜਾ ਆਪ ਕਰ ਲਵਾਂ, ਆਪਣੇ ਕੋਲੋਂ ਆਪਣੇ ਕਰਮਾਂ ਦਾ ਨਿਬੇੜਾ ਹੋਣਾ ਨਹੀਂ। ਬੇਨਤੀਆਂ ਕਰੀਏ ਕਿ ਮਹਾਰਾਜ ਸਾਨੂੰ ਬਖਸ਼ ਲਓ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਦਇਆ ਕਰੋ ਕਿਛ ਮਿਹਰ ਉਪਾਵੋ, ਡੁੱਬਦੇ ਪੱਥਰ ਤਾਰੇ। ਜੀਅੜਾ ਅਗਨ ਬਰਾਬਰ ਤਪੈ, ਭੀਤਰ ਵਗੈ ਕਾਤੀ। ਪ੍ਰਣਵਤ ਨਾਨਕ ਹੁਕਮ ਪਛਾਣੈ, ਸੁਖ ਹੋਵੈ ਦਿਨ ਰਾਤੀ। ਮਹਾਰਾਜ ਕਹਿੰਦੇ ਵਾਹਿਗੁਰੂ ਹੀ ਆਪਣੇ ਕਰਮਾਂ ਦਾ ਫੈਸਲਾ ਕਰ ਸਕਦੇ ਨੇ। ਫਿਰ ਵਾਹਿਗੁਰੂ ਦੀ ਇਹ ਸ਼ਕਤੀ ਹੈ, ਕਿਸੈ ਦੂਰ ਜਨਾਵਤ ਕਿਸੈ ਬੁਝਾਵਤ ਨੇਰਾ। ਕਿਸੇ ਕਿਸੇ ਨੂੰ ਤਾਂ ਉਹ ਦੂਰ ਜਣਾਉਂਦੇ ਨੇ ਆਪਣਾ ਆਪ, ਮਨ ਦੇ ਉੱਤੇ ਇਹੋ ਜਿਹਾ ਪਰਦਾ ਪਾਉਂਦੇ ਨੇ। ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਐਸਾ ਪਰਦਾ ਪਾ ਨੇ ਦਿਮਾਗ ਤੇ ਬੰਦੇ ਦੇ ਕਿ ਉਹ ਕਹਿੰਦਾ ਵਾਹਿਗੁਰੂ ਤਾਂ ਬਹੁਤ ਦੂਰ ਹੈ। ਚਲੋ ਸ਼ੁਕਰ ਹੈ ਇੰਨਾ ਤਾਂ ਮੰਨ ਗਿਆ ਕਿ ਦੂਰ ਹੈ। ਕਈ ਤਾਂ ਕਹਿੰਦੇ ਵਾਹਿਗੁਰੂ ਹੈ ਹੀ ਨਹੀਂ, ਉਹਨਾਂ ਨਾਲੋਂ ਤਾਂ ਚੰਗਾ ਫਿਰ ਵੀ। ਕਿਸੇ ਬੁਝਾਵਤ ਨੇਰਾ, ਕਿਸੇ ਨੂੰ ਆਪਣਾ ਆਪ ਬਿਲਕੁਲ ਨੇੜੇ ਦਿਖਾ ਦਿੰਦੇ ਕਿ ਨਾਲ ਹਾਂ ਮੈਂ ਤੇਰੇ, ਚਿੰਤਾ ਨਾ ਕਰ। ਵਾਹਿਗੁਰੂ ਜਦੋਂ ਨਾਲ ਹੁੰਦੇ ਨੇ ਤਾਂ ਵੀ ਜਣਾ ਦਿੰਦੇ ਨੇ। ਸੰਤ ਬਾਬਾ ਖੜਕ ਸਿੰਘ ਜੀ ਕਾਰ ਸੇਵਾ ਵਾਲੇ ਮਹਾਂਪੁਰਸ਼, ਜਦੋਂ ਸ੍ਰੀ ਹਰਿਮੰਦਰ ਸਾਹਿਬ ਨੂੰ ਪੱਕੀਆਂ ਸੜਕਾਂ ਨਹੀਂ ਬਣੀਆਂ ਸੀ, ਇਹ ਬਹੁਤ ਪੁਰਾਣੀ ਗੱਲ ਹੈ। ਜਿੱਥੇ ਮੱਥਾ ਟੇਕਣ ਜਾਂਦੇ ਦਰਬਾਰ ਸਾਹਿਬ, ਰਿਕਸ਼ਾ ਤੇ ਬੈਠ ਕੇ ਆਈਏ, ਖੱਬੇ ਹੱਥ ਸਾਹਮਣੇ ਪਹਿਲਾਂ ਜਦੋਂ ਜਲਿਆਂ ਵਾਲਾ ਬਾਗ ਹੈ, ਖੱਬੇ ਹੱਥ ਉੱਥੇ ਇੱਕ ਡਾਕਖਾਨਾ ਪੈਂਦਾ। ਬਾਬਾ ਜੀ ਦੱਸਦੇ ਸੀ, ਕਹਿੰਦੇ ਇੱਥੇ ਇੱਕ ਮੈਂ ਸੀਮਟ ਦੀ ਰੇਹੜੀ ਆਪਣੇ ਹੱਥੀਂ ਖਿੱਚ ਕੇ ਲਿਆ ਰਿਹਾ ਸੀ ਉੱਥੋਂ ਸਟੇਸ਼ਨ ਤੋਂ।
ਕਹਿੰਦੇ ਸੀਮਟ ਦੀ ਰੇਹੜੀ ਫਸ ਗਈ ਖੱਡੇ 'ਚ। ਉਹ ਦੂਸਰਾ ਗੱਡਾ ਜਿਹਾ ਹੁੰਦਾ, ਬੰਦਾ ਖਿੱਚਦਾ ਹੁੰਦਾ, ਬੰਦੇ ਦੇ ਖਿੱਚਣ ਵਾਲੀ ਰੇਹੜੀ ਵੱਖਰੀ ਹੁੰਦੀ ਇੱਕ। ਕਹਿੰਦੇ ਮੈਂ ਪਿੱਛੇ ਦੇਖਿਆ, ਅੱਗੇ ਦੇਖਿਆ, ਕੋਈ ਨਾ ਆਵੇ ਨਾ ਜਾਵੇ। ਕਹਿੰਦੇ ਬਈ ਸੀਮਟ ਹੁਣ ਕਿਵੇਂ ਖਿੱਚਾਂ ਇੱਥੋਂ? ਕਹਿੰਦੇ ਮੈਂ ਹਲੇ ਖੜਾ ਸੋਚਦਾ ਹੀ ਸੀ, ਇੱਕ ਚਿੱਟੇ ਜਿਹੇ ਕੱਪੜਿਆਂ ਵਾਲਾ ਬਾਬਾ ਆਇਆ। ਕਹਿੰਦਾ ਲੈ ਮੈਂ ਧੱਕਾ ਲਾਉਣਾ, ਤੂੰ ਲਾ ਜ਼ੋਰ, ਆਪਾਂ ਹੀ ਦੋਵੇਂ ਕੱਢ ਲੈਂਦੇ ਹਾਂ। ਕਹਿੰਦੇ ਮੈਂ ਪੂਰਾ ਕਿੱਲ ਕੇ ਜ਼ੋਰ ਲਾ, ਉਹ ਪਿੱਛੋਂ ਉਹਨਾਂ ਨੇ ਧੱਕਾ ਮਾੜਾ ਜਿਹਾ ਮਾਰਿਆ, ਉਹ ਮੇਰਾ ਰੇੜਾ ਜਿਹਾ ਬਾਹਰ ਨਿਕਲਿਆ ਆ। ਕਹਿੰਦੇ ਮੈਂ ਕਿਹਾ ਵੀ ਪ੍ਰੇਮੀ ਨੂੰ ਇਹਨੂੰ ਚੱਲੀਏ ਲੈ ਕੇ ਲੰਗਰ ਛਕਾਈਏ, ਸੇਵਾ ਕੀਤੀ ਇਹਨੇ। ਜਾਂ ਕਹਿੰਦੇ ਮੈਂ ਪਿੱਛੇ ਮੁੜ ਕੇ ਦੇਖਿਆ, ਉੱਥੇ ਕੋਈ ਵੀ ਨਾ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਇਹ ਕਿਸੇ ਬੁਝਾਵਤ ਨੇਰਾ ਨਾਲ ਹੀ ਹੈ ਤੇਰੇ। ਅਸੀਂ ਜਾਣ ਕੇ ਫਿਰ ਗਾਂਹ ਥੋੜ੍ਹੀ ਜਿਹੀ ਗੱਲ ਪੁੱਛ ਲੈਣੀ, ਉਹ ਮਹਾਰਾਜ ਜੀ ਉਹ ਕੌਣ ਸੀ ਫਿਰ? ਉਹ ਕਹਿੰਦੇ ਕੌਣ ਹੋਣਾ, ਗੁਰੂ ਰਾਮਦਾਸ ਆਪ ਹੀ ਆਏ ਸੀ। ਕਹਿੰਦੇ ਚੱਲ ਤੇਰਾ ਕਾਰਜ ਸਾਰ ਦਿੰਦੇ ਆ। ਸੋ ਇਸ ਕਰਕੇ ਸਤਿਗੁਰੂ ਮਹਾਰਾਜ ਕਹਿੰਦੇ ਨੇ ਦੇਖੋ ਤਾਂ ਭੋਲੇ ਭਾਅ ਮਿਲਦਾ। ਜੇ ਤੁਸੀਂ ਕਹੋ ਕਿ ਮੈਂ ਉਪਾਅ ਕਰ ਲਾਂ ਕੋਈ ਸਿਆਣਪ ਨਾਲ, ਬਿਲਕੁਲ ਨਹੀਂ ਮਿਲਦਾ। ਉਪਾਵ ਸਿਆਣਪ ਸਗਲ ਤੇ ਰਹਿਤ, ਉਹ ਤਾਂ ਨਾ ਉਪਾਅ ਤੇਰਾ ਚੱਲਣਾ ਨਾ ਤੇਰੀ ਸਿਆਣਪ ਚੱਲਣੀ ਹੈ, ਇਹਨਾਂ ਤੋਂ ਤਾਂ ਰਹਿਤ ਹੀ ਹੈ ਕੰਮ। ਇੱਥੇ ਤਾਂ ਬਸ ਭੋਲੇ ਭਾਏ ਮਿਲੇ ਰਘੁਰਾਇਆ, ਸਭ ਕਛ ਜਾਣੈ ਆਤਮ ਕੀ ਰਹਿਤ। ਉਹ ਤਾਂ ਬੰਦੇ ਦੇ ਆਤਮ ਤੋਂ ਭਾਵ ਮਨ ਦੀ ਜਿਹੜੀ ਰਹਿਤ ਹੈ, ਰਹਿਣੀ ਹੈ, ਅੰਦਰ ਦੀ ਗੱਲਬਾਤ ਹੈ, ਉਹ ਆਪਣੀ ਸਭ ਜਾਣਦਾ ਕਿ ਕਿਵੇਂ ਬਾਹਰੋਂ ਮਿੱਠੀਆਂ ਗੱਲਾਂ ਕਰਦਾ ਆ ਕੇ। ਉਹਨੂੰ ਇਹ ਵੀ ਪਤਾ ਕਿ ਜਿਹੜੀਆਂ ਇਹ ਗਲਤ ਗੱਲਾਂ ਕਰਕੇ ਆਇਆ ਉਹਨੂੰ ਉਹਦਾ ਗਿਆਨ ਹੈ। ਅੰਦਰਲੀ ਰਹਿਤ ਇਹਦੀ ਕਿੰਨੀ ਕੁ ਹੈ, ਇਹ ਅੰਦਰੋਂ ਰਹਿਤ ਨੂੰ ਕਿੰਨਾ ਕੁ ਪਿਆਰ ਕਰਦਾ ਹੈ, ਬਾਹਰੋਂ ਰਹਿਤ ਦਾ ਦਿਖਾਵਾ ਕਿੰਨਾ ਕਰਦਾ ਹੈ। ਇਹ ਗੱਲਾਂ ਨੂੰ ਵਾਹਿਗੁਰੂ ਚੰਗੀ ਤਰ੍ਹਾਂ ਜਾਣਦੇ ਨੇ। ਇਸ ਕਰਕੇ ਹੀ ਆਪਾਂ ਨੂੰ ਨੇੜੇ ਨਹੀਂ ਲਾਉਂਦੇ। ਉਹਨੂੰ ਪਤਾ ਹੈ ਕਿ ਇਹ ਅੰਦਰੋਂ ਖੋਟਾ ਹੈ। ਜਿਹੜਾ ਬੰਦਾ ਅੰਦਰੋਂ ਖੋਟਾ ਹੋਵੇ ਉਹਨੂੰ ਕਹਿੰਦੇ ਨੇ ਉੱਡ ਜਾ, ਦੌੜ ਜਾ, ਉੱਪਰੋਂ ਉੱਪਰੋਂ ਪਖੰਡ ਕਰਨ ਆ ਗਿਆ ਮੇਰੇ ਕੋਲੇ। ਜਿਸ ਭਾਵੈ ਤਿਸ ਲਏ ਲੜ ਲਾਏ। ਉਹ ਤਾਂ ਜਿਹਨੂੰ ਭਾਉਂਦਾ ਹੈ ਕਿ ਆਹ ਚੰਗਾ ਲੱਗਿਆ ਮੈਨੂੰ, ਬਸ ਉਸੇ ਨੂੰ ਲੜ ਲਾ ਲੈਂਦਾ। ਇਹ ਬੰਦਾ ਅੱਛਾ ਹੈ, ਭੋਲਾ ਹੈ, ਸਿੱਧਾ ਸਾਦਾ ਹੈ, ਹੇਰਾ ਫੇਰੀ ਬੇਈਮਾਨੀ ਤੋਂ ਬਚਿਆ ਹੋਇਆ ਹੈ।
ਇਹਨੂੰ ਆਪਾਂ ਨੇੜੇ ਲਾ ਲੈਂਦੇ ਹਾਂ। ਥਾਨ ਥਨੰਤਰ ਰਹਿਆ ਸਮਾਏ, ਸਾਰਿਆਂ ਥਾਵਾਂ ਦੇ ਵਿੱਚ ਥਾਨ ਅੰਤਰ, ਮਕਾਨ ਵਿੱਚ ਤੇ ਮਕਾਨੀਆਂ ਦੇ ਵਿੱਚ ਸਮਾਇਆ ਹੋਇਆ ਹੈ। ਸੋ ਸੇਵਕ ਜਿਸ ਕਿਰਪਾ ਕਰੀ, ਉਹੀ ਸੇਵਕ ਹੈ ਜਿਹਦੇ ਉੱਤੇ ਕਿਰਪਾ ਕਰ ਦਿੱਤੀ ਆਪ ਜੀ ਨੇ। ਕਿਰਪਾ ਦੀ ਨਿਸ਼ਾਨੀ ਤਾਂ ਦੱਸਿਓ। ਨਿਮਖ ਨਿਮਖ ਜਪ ਨਾਨਕ ਹਰੀ। ਕਹਿੰਦੇ ਜਿਹਦੇ ਤੇ ਮੇਰੀ ਕਿਰਪਾ ਹੁੰਦੀ ਹੈ ਉਹਨੂੰ ਤੁਸੀਂ ਦੇਖੋ ਵੀ ਕਿਰਪਾ ਦੀ ਨਿਸ਼ਾਨੀ ਕੀ ਹੈ। ਉਹ ਅੱਠੇ ਪਹਿਰ ਰਾਤ ਦਿਨ ਇੱਕ ਰਸ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ, ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਉਹ ਅੱਠੇ ਪਹਿਰ ਹੀ ਕਹਿੰਦੇ ਨਾਮ ਜਪਦਾ ਹੈ ਜਿਸ ਉੱਤੇ ਮੇਰੀ ਕਿਰਪਾ ਹੁੰਦੀ ਹੈ। ਇਹ ਆਪਾਂ ਨੇ ਪ੍ਰੈਕਟੀਕਲ ਆਪਣਾ ਕਰ ਲੈਣਾ ਇਸ ਗੱਲ ਦਾ ਵੀ ਇੱਕ ਮਹੀਨਾ ਪੂਰਾ ਕੋਈ ਸ਼ੰਕਾ ਨਹੀਂ ਕਰਨਾ, ਹੋਰ ਕੋਈ ਸੰਕਲਪ ਨਹੀਂ ਕਰਨਾ, ਕੋਈ ਹੋਰ ਗੱਲ ਨਹੀਂ ਪੁੱਛਣੀ ਹੈ। ਪੂਰਾ ਇੱਕ ਮਹੀਨਾ ਵਾਹਿਗੁਰੂ ਵਾਹਿਗੁਰੂ ਕਰੀ ਜਾਓ। ਸੰਕਲਪਾਂ ਨੂੰ ਜਿੰਨਾ ਰੋਕ ਦਿਆਂਗੇ ਓਨਾ ਰੁਕ ਜਾਣਗੇ, ਜਿੰਨਾ ਉਠਾ ਲੈਂਦੇ ਆ ਓਨਾ ਉੱਠ ਜਾਂਦੇ ਨੇ। ਇਸ ਕਰਕੇ ਇਹ ਚੀਜ਼ ਬੜੀ ਵਧੀਆ ਹੈ। ਇਸੇ ਜਾਪ ਨੂੰ ਹਮੇਸ਼ਾ ਆਪਣੇ ਬੈਠ ਕੇ ਕਰਦੇ ਰਹੋ। ਜੇ ਪਰਮਾਤਮਾ ਦੀ ਪ੍ਰਾਪਤੀ ਕਰਨੀ ਹੈ, ਜੇ ਕੋਈ ਬਖਸ਼ਿਸ਼ ਪ੍ਰਾਪਤ ਕਰਨੀ ਹੈ, ਕਿਉਂਕਿ ਜਿੰਨੀਆਂ ਜਿਹੜੀਆਂ ਫਾਲਤੂ ਗੱਲਾਂ ਨੇ ਉਹ ਨਹੀਂ ਕਰਨੀਆਂ। ਸੰਤ ਬਾਬਾ ਨਿਹਚਲ ਸਿੰਘ ਜੀ ਯਮੁਨਾ ਨਗਰ ਵਾਲੇ, ਕਿਉਂਕਿ ਜਿਨ੍ਹਾਂ ਮਹਾਤਮਾ ਨੂੰ ਦੇਖਿਆ ਹੁੰਦਾ ਪ੍ਰੈਕਟੀਕਲੀ, ਦੋ ਬੰਦੇ ਉਹਨਾਂ ਨੂੰ ਫੜ ਕੇ ਹੀ ਤੋਰਦੇ ਸੀ, ਬਿਰਧ ਅਵਸਥਾ ਕਾਫੀ। ਬਸ ਜਿਹਨੇ ਫੜਨਾ, ਭਾਈ ਮੇਰੇ ਨਾਲ ਤਾਂ ਚੱਲਣੀ ਜੇ ਮੂਲ ਮੰਤਰ ਪੜ੍ਹੇਗਾ, ਫਿਰ ਉਹ ਨਾਲ ਸੁਣਾਉਂਦਾ ਹੀ ਜਾਂਦਾ ਸੀ। ਸੋ ਇਸੇ ਤਰ੍ਹਾਂ ਹੀ ਮਹਾਰਾਜ ਕਹਿੰਦੇ ਨੇ ਆਪਣੇ ਨਾਲ ਹਮੇਸ਼ਾ ਤੁਸੀਂ ਆਪਣੇ ਮੂੰਹ ਦੇ ਨਾਲ ਜਪਦੇ ਹੀ ਰਹੋ ਦਾ ਨਾਮ ਵਾਹਿਗੁਰੂ ਅਕਾਲ ਪੁਰਖ ਦਾ। ਸ਼ਲੋਕ ਹੁਣ ਬੇਨਤੀ ਕਰਨ ਦਾ ਤਰੀਕਾ ਦੱਸਦੇ ਨੇ।
ਇਹ ਦੂਸਰੀ ਪੰਕਤੀ ਦੇ ਵਿੱਚ ਹੈ ਕਿ ਨਾਨਕ ਪ੍ਰਭ ਸਰਣਾਗਤੀ, ਹੇ ਵਾਹਿਗੁਰੂ ਮੈਂ ਆਪ ਜੀ ਦੀ ਸ਼ਰਨ ਵਿੱਚ ਸ਼ਰਨ ਆ ਗਤੀ, ਸ਼ਰਨ ਨੂੰ ਆ ਕੇ ਗਤੀ ਤੋਂ ਭਾਵ ਹੁੰਦਾ ਪ੍ਰਾਪਤ ਹੋਇਆ ਹਾਂ, ਮੈਂ ਆਪ ਜੀ ਦੀ ਸ਼ਰਨ ਵਿੱਚ ਆਇਆ ਹਾਂ। ਕਰ ਪ੍ਰਸਾਦ ਗੁਰਦੇਵ, ਹੇ ਗੁਰਦੇਵ ਪਿਤਾ ਜੀ ਮੇਰੇ ਤੇ ਕਿਰਪਾ ਕਰੋ ਜੀ। ਕੀ ਕਿਰਪਾ ਚਾਹੁੰਦਾ ਹੈ? ਬਿਨਸ ਜਾਏ, ਇਹ ਚੀਜ਼ਾਂ ਮੇਰੀਆਂ ਨਾਸ ਹੋ ਜਾਣ। ਕਿਹੜੀਆਂ ਕਿਹੜੀਆਂ? ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਅਹੰਮੇਵ। ਮੇਰੇ ਹਿਰਦੇ ਵਿੱਚ ਕਾਮ ਕ੍ਰੋਧ ਲੋਭ ਮੋਹ ਹੰਕਾਰ ਭਰੇ ਪਏ ਨੇ, ਜਦ ਤੱਕ ਇਹ ਦੂਰ ਨਹੀਂ ਹੁੰਦੇ ਉਦੋਂ ਤੱਕ ਮੈਂ ਭਗਤੀ ਨਹੀਂ ਕਰ ਸਕਦਾ। ਉਹ ਆਪ ਜੀ ਕਿਰਪਾ ਕਰੋ ਮੇਰੇ ਉੱਤੇ। ਇਹ ਜਿਹੜਾ ਸ਼ਲੋਕ ਹੈ ਇਹ ਬਹੁਤ ਹੀ ਕਲਯੁਗ ਦੇ ਵਿੱਚ ਮਹਾਨਤਾ ਰੱਖਦਾ ਹੈ। ਇਹ ਤੁਰਿਆਂ ਫਿਰਦਿਆਂ ਬੈਠਦਿਆਂ ਉੱਠਦਿਆਂ ਜਿਨ੍ਹਾਂ ਉੱਤੇ ਕੋਈ ਚੀਜ਼ ਇਹਨਾਂ ਪੰਜਾਂ ਵਿੱਚੋਂ ਜ਼ਿਆਦਾ ਪ੍ਰਬਲ ਹੋ ਜਾਵੇ ਉਹ ਸ਼ਲੋਕ ਦਾ ਜਾਪ ਕਰੋ। ਕੋਈ ਗਿਣਤੀ ਨਹੀਂ, ਕੋਈ ਟਾਈਮ ਨਹੀਂ, ਕੁਛ ਨਹੀਂ, ਪੜ੍ਹਦੇ ਰਹੋ। ਸਾਰਾ ਦਿਨ ਦੇ ਵਿੱਚ ਸੌ, ਪੰਜਾਹ, ਦੋ ਸੌ ਵਾਰੀ, ਤਿੰਨ ਸੌ ਵਾਰੀ, ਜਿੰਨਾ ਕੁ ਵੀ ਹੁੰਦਾ, ਇਹਦੇ ਨਾਲ ਕਾਫੀ ਫਰਕ ਪੈਂਦਾ। ਜੇ ਕੁਛ ਜ਼ਿਆਦਾ ਹੀ ਫਰਕ ਪਾਉਣਾ ਤਾਂ ਪਹਿਲਾਂ ਇੱਕ ਮੂਲ ਮੰਤਰ ਦਾ ਪਾਠ, ਫੇਰ ਇਹ ਸ਼ਲੋਕ, ਫੇਰ ਮੂਲ ਮੰਤਰ, ਫੇਰ ਸ਼ਲੋਕ। ਅਸਲ ਜਿਹੜੀ ਥਿਊਰੀ ਹੈ ਉਹ ਦੱਸਦੇ ਨੇ ਜਿਹੜੇ ਵਾਹਿਗੁਰੂ ਨਾਲ ਇੱਕ ਮਿੱਕ ਹੋ ਚੁੱਕੇ ਰੱਬ ਦੇ ਪਿਆਰੇ, ਜਿਹੜਾ ਸ਼ੁਰੂ ਦੇ ਵਿੱਚ ਮਹਾਰਾਜ ਨੇ ਮੂਲ ਮੰਤਰ ਲਾਇਆ ਉਹਦਾ ਮਤਲਬ ਇਹੀ ਨਹੀਂ ਕਿ ਉਹ ਮੂਲ ਮੰਤਰ ਸਿਰਫ ਉੱਥੇ ਹੀ ਲੱਗਣਾ ਹੈ। ਉਹਦਾ ਮਤਲਬ ਹੈ ਉਹ ਹਰ ਸ਼ਬਦ ਦੇ ਨਾਲ ਹੀ ਲੱਗਣਾ ਹੈ। ਹਰ ਸ਼ਬਦ ਤੋਂ ਪਹਿਲਾਂ ਹੀ ਮੂਲ ਮੰਤਰ ਹੈ, ਕਿਉਂਕਿ ਇਹ ਇੱਕ ਤਰੀਕਾ ਹੈ। ਜਿਵੇਂ ਆਪਾਂ ਕੋਈ ਲਿਸਟ ਬਣਾਈਏ, ਲਿਸਟ ਦੇ ਵਿੱਚ ਲਿਖੀਏ ਭਾਈ ਕਰਮ ਸਿੰਘ, ਪਾਠੀਆਂ ਦੀ ਲਿਸਟ ਬਣਦੀ ਹੈ। ਅੱਗੇ ਭਾਈ ਦੀ ਜਗ੍ਹਾ ਤੇ ਸਿਰਫ ਦੋ ਡੰਡੇ ਹੀ ਪਾਏ ਜਾਂ ਡੈਸ਼ ਪਾਈ ਜਾਂਦੀ ਹੈ, ਮਤਲਬ ਕਿ ਇੱਥੇ ਭਾਈ ਹੋਈ ਅੱਖਰ ਆਵੇਗਾ, ਫਿਰ ਗੁਰਮੁਖ ਸਿੰਘ। ਇਸ ਤਰ੍ਹਾਂ ਇਹ ਜਿਹੜਾ ਮੂਲ ਮੰਤਰ ਦਾ ਪਾਠ ਲਿਖਿਆ, ਵੈਸੇ ਤਾਂ ਮਹਾਰਾਜ ਨੇ ਕਾਫੀ ਕਿਰਪਾ ਕੀਤੀ ਹੈ, ਕਈ ਵਾਰੀ ਉਚਾਰਨ ਕਰ ਦਿੱਤਾ, ਤੇਤੀ ਵਾਰ ਦੇ ਕਰੀਬ।
ਸੋ ਪਰ ਮਹਾਰਾਜ ਕਹਿੰਦੇ ਨੇ ਕੋਈ ਵੀ ਕਰਮ ਕਰਨਾ ਹੈ, ਕੋਈ ਵੀ ਸ਼ਬਦ ਪੜ੍ਹਨਾ ਹੈ, ਕੁਛ ਵੀ ਕਰਨਾ ਹੈ, ਤਾਂ ਸਾਰਿਆਂ ਤੋਂ ਪਹਿਲਾਂ ਜਿਹੜਾ ਹੈ ਮੂਲ ਮੰਤਰ ਦਾ ਪਾਠ ਜ਼ਰੂਰ ਕਰ ਲਓ। ਜੇ ਉਹਨੂੰ ਜ਼ਿਆਦਾ ਪ੍ਰਭਾਵੀ ਬਣਾਉਣਾ ਤਾਂ ਮੂਲ ਮੰਤਰ ਪੜ੍ਹ ਕੇ ਨਾਲ ਇਹ ਬੇਨਤੀ ਕਰੋ, ਸ਼ਲੋਕ ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਅਹੰਮੇਵ, ਨਾਨਕ ਪ੍ਰਭ ਸਰਣਾਗਤੀ ਕਰ ਪ੍ਰਸਾਦ ਗੁਰਦੇਵ। ਹੇ ਗੁਰਦੇਵ ਪਿਤਾ ਜੀ, ਇਹ ਮੈਨੂੰ ਬਹੁਤ ਪਰੇਸ਼ਾਨ ਕਰਦੇ ਹਨ ਜਿਹੜੇ ਕਾਮ ਕ੍ਰੋਧ ਹਨ, ਇਹ ਮੈਨੂੰ ਨਾਮ ਨਹੀਂ ਜਪਣ ਦਿੰਦੇ ਹਨ, ਤੇ ਤੁਸੀਂ ਹੀ ਕਿਰਪਾ ਕਰੋ ਇਹਨਾਂ ਨੂੰ ਨਾਸ ਕਰੋ। ਅਸ਼ਟਪਦੀ ਗੁਰਦੇਵ ਜੀ ਕਹਿੰਦੇ ਦੇਖ ਕਾਮ ਕ੍ਰੋਧ ਨਾਸ ਕਰਨ ਲਈ ਹੁਣ ਮੈਂ ਤੈਨੂੰ ਇਹ ਸਾਰੀ ਅਸ਼ਟਪਦੀ ਦੱਸਦਾ ਹਾਂ। ਜਿਹ ਪ੍ਰਸਾਦ ਛੱਤੀਹ ਅੰਮ੍ਰਿਤ ਖਾਹਿ।